ਇੱਥੋਂ ਗੱਲ ਇਹ ਵੀ ਹੋਈ ਹੈ ਕਿ ਇਕੱਲੇ ਕੇਸ ਰੱਖਣ ਨਾਲ ਕੁਝ ਨਹੀਂ ਹੋਣਾ। ਇੱਥੋਂ ਗੱਲ ਇਹ ਹੋਈ ਹੈ ਕਿ ਕੇਸ ਨਾ ਰੱਖਣ ਨਾਲ ਵੀ ਕੁਝ ਨਹੀਂ ਹੋਣਾ, ਇਹਦਾ ਮੈਨੂੰ ਜਾਂ ਸਮਝ ਘੱਟ ਲੱਗੀ ਹੈ। ਪਰ ਇੱਥੇ ਗੱਲ ਇਹ ਵੀ ਹੋਈ ਹੈ ਕਿ ਭਗਤੀ ਨਾਲ ਇਕੱਲੀ ਨਾਲ ਕੁਝ ਨਹੀਂ ਹੋਣਾ। ਜਿਹੜੇ ਦਿਨ ਚੱਲ ਰਹੇ ਆ, ਜਿਨ੍ਹਾਂ ਦੇ ਦਿਨ ਮਨਾ ਰਹੇ ਆ, ਇਹ ਭਗਤੀ ਕਰਨ ਵਾਲੇ ਦੇ ਉੱਤੇ ਹੀ ਜ਼ੁਲਮ ਹੋਇਆ ਸੀ। ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਆਪਣੀ ਸੁਰਤੀ ਬਿਰਤੀ ਨੂੰ ਇਕਾਗਰ ਕਰੋ। ਗੁਰੂ ਅਰਜਨ ਪਾਤਸ਼ਾਹ ਨੇ ਕਿਸੇ ਨਾਲ ਕੋਈ ਆਰਗੂ ਨਹੀਂ ਕੀਤਾ, ਜੰਗ ਨਹੀਂ ਕੀਤਾ, ਕਿਸੇ ਤਰ੍ਹਾਂ ਦਾ ਕੁਝ ਨਹੀਂ ਕੀਤਾ। ਸਿਰਫ ਤੇ ਸਿਰਫ ਨਾਮ ਜਪਦੇ ਸੀ, ਗੁਰਬਾਣੀ ਪੜ੍ਹਦੇ ਸੀ। ਉਹਨਾਂ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ। ਸਿੱਖ ਵਾਸਤੇ ਭਗਤੀ ਤੇ ਸ਼ਕਤੀ ਦੋਨਾਂ ਦਾ ਸੁਮੇਲ ਆ। ਸਿੱਖ ਬਾਣੀ ਤੇ ਬਾਣਾ ਦੋਨਾਂ ਦਾ ਸੁਮੇਲ ਆ। ਅੱਜ ਅਸੀਂ ਕਿੱਥੇ ਆ? ਮੇਰੇ ਵਿੱਚ ਬਹੁਤ ਔਗਣ ਹੋਣਗੇ, ਮੈਨੂੰ ਨਹੀਂ ਦਿਸਦੇ, ਬਾਕੀਆਂ ਨੂੰ ਦਿਸਦੇ ਹੋਣੇ ਆ, ਪਰ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਅਸੀਂ ਕਹਿੰਦੇ ਆ ਕਿ khalsa raj ਨਹੀਂ ਆਉਂਦਾ, ਕੌਮੀ ਘਰ ਦੀ ਪ੍ਰਾਪਤੀ ਨਹੀਂ ਹੁੰਦੀ। ਉਹਦੇ ਚ ਕਹਿੰਦੇ ਖੋਸੇ ਵਰਗੇ ਤੇ ਖਾਲਿਸਤਾਨ ਕਹਿੰਦੇ ਨਹੀਂ ਹੈਗੇ, ਤਾਂ ਕਰਕੇ ਨਹੀਂ ਪ੍ਰਾਪਤੀ ਹੁੰਦੀ। ਹਾਂ, ਇਹ ਗੱਲ ਥੋੜੀ ਸੱਚੀ ਹੋ ਸਕਦੀ, ਇਦਾਂ ਹੀ ਹੋਵੇ, ਪਰ ਅਸੀਂ ਸਿੱਖ ਨਹੀਂ ਜੇ ਬਣੇ। ਇਹ ਮੇਰੀ ਗੱਲ ਕੌੜੀ ਆ। ਜਦੋਂ ਗੁਲਾਬ ਦਾ ਫੁੱਲ ਖਿੜਦਾ, ਉਹਨੂੰ ਦੱਸਣ ਦੀ ਲੋੜ ਪੈਂਦੀ ਹੈ ਕਿ ਮੈਂ ਗੁਲਾਬ ਆ? ਦੱਸੋ ਖਾਲਸਾ ਜੀ, ਦੱਸਣਾ ਪੈਂਦਾ ਮੈਂ ਗੁਲਾਬ ਆ? ਉਹਦੀ ਖੁਸ਼ਬੂ ਦੱਸ ਦਿੰਦੀ ਕਿ ਇਧਰਲੇ ਪਾਸੇ ਗੁਲਾਬ ਆ। ਆਹ ਜਿਹੜਾ ਭਾਊ ਚੜ੍ਹਦਾ ਸਵੇਰ ਨੂੰ, ਦੱਸਣ ਦੀ ਤੇ ਨਹੀਂ ਲੋੜ ਪੈਂਦੀ ਸੂਰਜ ਚੜ੍ਹ ਗਿਆ, ਆਪੇ ਪਤਾ ਲੱਗ ਜਾਂਦਾ ਵੀ ਚੜ੍ਹ ਗਿਆ। ਖਾਲਸਾ ਜਿੱਦਣ ਖਾਲਸਾ ਬਣ ਗਿਆ, ਦੱਸਣ ਦੀ ਤੇ ਨਹੀਂ ਲੋੜ ਪੈਂਦੀ ਵੀ ਆਹ ਖਾਲਸਾ। ਇੱਥੋਂ ਤੁਰ ਪੋ, ਐ ਨੂੰ ਆ ਜਾਓ, ਇੱਥੋਂ ਤੱਕ ਬੀਬੀ ਦੀ ਵੀ ਤਸਵੀਰ ਆ ਵਿੱਚ, ਦੱਸਣ ਦੀ ਲੋੜ ਹੈ? ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦੇਊ ਮੈਂ ਸਾਰਾ। ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਐਡਾ ਹੀ ਸਵਾਲ ਆ, ਵੱਡਾ ਸਵਾਲ ਨਹੀਂ ਹੈ।
ਅੰਮ੍ਰਿਤ ਵੇਲਾ ਜਿੰਨੇ ਵੀਰਾਂ ਨੇ ਅੰਮ੍ਰਿਤ ਛਕ ਲਿਆ, ਹੱਥ ਨਹੀਂ ਆਪਾਂ ਖੜੇ ਕਰਾਉਣੇ ਆਪਣੇ ਅੰਦਰ, ਕਿਉਂਕਿ ਗੁਰੂ ਸਮਰੱਥ ਹੈ ਤੇ ਗੁਰੂ ਦੀ ਹਜ਼ੂਰੀ ਹੈ। ਅੰਦਰ ਝਾਤੀ ਮਾਰ ਲਈਏ ਵੀ ਅੰਮ੍ਰਿਤ ਵੇਲਾ ਸੰਭਾਲਣ ਵਾਲੇ ਕਿੰਨੇ ਆ, ਅੰਮ੍ਰਿਤ ਛਕੇ ਨੂੰ ਕਿੰਨਾ ਚਿਰ ਹੋ ਗਿਆ, ਅੰਮ੍ਰਿਤ ਛਕੇ ਨੂੰ ਕਿੰਨਾ ਚਿਰ ਹੋ ਗਿਆ, ਤੇ ਅੰਮ੍ਰਿਤ ਵੇਲਾ ਸੰਭਾਲਦੇ ਆ ਜਾਂ ਨਹੀਂ। ਜੇ ਨਹੀਂ ਸੰਭਾਲਦੇ ਫਿਰ ਖਾਲਿਸਤਾਨ ਦੀ ਪ੍ਰਾਪਤੀ ਨਹੀਂ ਹੋਵੇਗੀ। ਜਿੱਦਣ ਅੰਮ੍ਰਿਤ ਵੇਲਾ ਸੰਭਾਲਣਾ ਸ਼ੁਰੂ ਕਰ ਦਿੱਤਾ, ਖਾਲਿਸਤਾਨ ਬਿਲਕੁਲ ਬਣੇਗਾ, ਲੋਕਾਂ ਦਾ ਨਾ ਬਣੇ ਆਪਣਾ ਬਣ ਜਾਏਗਾ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰਿ ਨਾਮ ਧਿਆਵੇ, ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ, ਅੰਮ੍ਰਿਤ ਸਰ ਨਹਾਵੇ, ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ। ਇੱਕ ਗੱਲ। ਦੂਜੀ ਗੱਲ, ਕਹਿੰਦੇ ਕੇਸ ਰੱਖਣ ਦੀ ਕੀ ਲੋੜ ਆ? ਜੇ ਕੇਸ ਰੱਖਣ ਦੀ ਨਾ ਲੋੜ ਹੁੰਦੀ ਫਿਰ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਗੜ੍ਹੀ ਚੋਂ ਜੋੜਾ ਨਾ ਕੱਢਦੇ ਕਿ ਮੇਰੇ ਸਿੱਖਾਂ ਦੇ ਕੇਸ ਖੁੱਲੇ ਹੋਏ ਆ, ਉਹਦੇ ਉੱਤੇ ਕਿਸੇ ਦਾ ਮੇਰਾ ਜੇ ਜੋੜਾ ਆ ਗਿਆ ਤੇ ਵਿੱਚ ਪਏ ਅੰਮ੍ਰਿਤ ਦੀ ਨਿਰਾਦਰੀ ਹੋਣੀ ਆ। ਕਿਉਂਕਿ ਜਿਹੜਾ ਕਨਸੈਪਟ ਗੁਰੂ ਨੇ ਸ਼ੁਰੂ ਕੀਤਾ ਉੱਤੇ ਅਸੀਂ ਕਿੰਤੂ ਕਰਨ ਦੇ ਕੋਈ ਹੱਕਦਾਰ ਨਹੀਂ। ਮੈਂ ਕੇਸ ਨਹੀਂ ਰੱਖ ਸਕਿਆ, ਮੈਂ ਮਰਿਆਦਾ 'ਚ ਨਹੀਂ ਰੱਖ ਸਕਿਆ ਤੇ ਮੈਂ ਉਂਗਲ ਕਰੀ ਜਾਂਦਾ ਮਰਿਆਦਾ ਵੱਲ ਨੂੰ। ਗੁਰੂ ਸੰਪੂਰਨ ਸੀ, ਸੰਪੂਰਨ ਹੈ, ਸੰਪੂਰਨ ਰਹੇਗਾ ਤੇ ਗੁਰੂ ਦੀ ਮਰਿਆਦਾ ਵੀ ਸੰਪੂਰਨ ਹੈ, ਰਹਿਣੀ ਆ। ਮਸਲਾ ਇਹ ਹੈ ਕਿ ਅੱਜ ਮਨ ਹਰਾਮੀ ਆ ਸਾਡਾ, ਹੁਜਤਾਂ ਢੇਰ। ਸ਼ਾਮ ਪਹਿਲੇ ਪਹਿਰੇ ਫੁੱਲੜਾ ਫਲ ਵੀ ਪੱਛਾ ਰਾਤ, ਜੇ ਜਗਨ ਲਹਨ ਸੇ ਸਾਈਂ ਕੰਨੋ ਦਾਤ। ਰਹਿਰਾਸ ਅਸੀਂ ਨਹੀਂ ਕਰਦੇ, ਨਿਤਨੇਮ ਅਸੀਂ ਨਹੀਂ ਕਰਦੇ, ਬਾਣੀ ਅਸੀਂ ਨਹੀਂ ਪੜ੍ਹਦੇ। ਕਹਿੰਦੇ ਜੀ ਕਸੂਰ ਖੋਸੇ ਹੁਣਾਂ ਦਾ, ਇਹ ਖਾਲਿਸਤਾਨ ਨਹੀਂ ਕਹਿੰਦੇ। ਮੈਂ 50 ਵਾਰੀ ਕਹਿਣ ਨੂੰ ਤਿਆਰ ਹਾਂ, ਪਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਗੁਰੂ ਕੇ ਖਾਲਸਾ ਜੀ ਨਿਤਨੇਮੀ ਬਣ ਚੱਲੀਏ। ਆ ਇੱਥੇ ਕਹਿੰਦੇ ਚੌਂਕੜੇ ਦੀ ਗੱਲ ਨਹੀਂ, ਆ ਬਾਪੂ ਸੰਤ ਗਿਆਨੀ ਜਰਨੈਲ ਸਿੰਘ ਪੱਠਿਆਂ ਦੀ ਪੰਡ ਸਿਰ ਤੇ ਰੱਖ ਕੇ ਆਉਂਦੇ ਸੀ, ਜਪਜੀ ਸਾਹਿਬ ਦਾ ਪਾਠ ਕਰਦੇ ਸੀ। ਹੱਥਾਂ ਉਦੋਂ ਇੰਜਣ ਨਹੀਂ ਸੀ ਹੁੰਦੇ ਆ ਮਸ਼ੀਨ ਪੱਠੇ ਕੁਤਰਨੋਂ, ਕਿਉਂਕਿ ਘਰ ਗਰੀਬੀ ਸੀ, ਹੱਥਾਂ ਨਾਲ ਪੱਠੇ ਕੁਤਰਦੇ ਸੀ, ਜਪਜੀ ਸਾਹਿਬ ਪੜ੍ਹਦੇ ਸੀ। ਆ ਪੱਠੇ ਪਾਉਂਦੇ ਵੀ ਜਪਜੀ ਸਾਹਿਬ ਪੜ੍ਹਦੇ ਸੀ। ਅਸੀਂ ਏਸੀ ਵਿੱਚ ਬੈਠੇ ਵੀ ਹੁਜਤਾਂ ਕਰਦੇ ਹਾਂ, ਬਾਣੀ ਨਹੀਂ ਜੇ ਪੜ੍ਹਦੇ। ਤੇ ਫੇਰ ਗੱਲ ਇੱਥੇ ਮੈਂ ਜਿੱਥੋਂ ਸ਼ੁਰੂ ਹੋਈ ਸੀ, ਸਿੱਖੀ ਸਿਦਕ ਤੇ ਭਰੋਸੇ ਦੀ ਗੱਲ, ਤੇ ਮਹਾਰਾਜ ਨੇ ਕਿਹਾ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹੋ ਦਾਨ, ਭਰੋਸਾ ਦਾਨ, ਦਾਨਾ ਕੇ ਸਿਰ ਦਾਨ, ਨਾਮ ਦਾਨ।
ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ। ਬਸ ਇੱਕ ਬੰਦ ਹੀ ਪੱਲੇ ਬੰਨ੍ਹ ਲਈਏ ਤੇ ਮੇਰਾ ਖਿਆਲ ਸਾਨੂੰ ਕੋਈ ਰੋਕ ਨਹੀਂ ਸਕਦਾ। ਸੂਰਜ ਦੀ ਗੱਲ ਆਪਾਂ ਕੀਤੀ, ਗੁਲਾਬ ਦੀ ਗੱਲ ਕੀਤੀ, ਉਹਦੀਆਂ ਇਹ ਗੱਲ ਆ ਕਿ ਜਦੋਂ ਸਿੱਖ ਵਿਚਰਦਾ, ਇਹ ਸਮਤਲ ਵਿਚਰੇ, ਇਹਦੇ ਵਿੱਚੋਂ ਭਾਈ ਕਨ੍ਹਈਆ ਜੀ ਵੀ ਨਜ਼ਰ ਆਉਣ, ਇਹਦੇ ਵਿੱਚੋਂ ਭਾਈ ਤਾਰੂ ਸਿੰਘ ਵੀ ਨਜ਼ਰ ਆਉਣ। ਕਿਤੇ ਮੇਰੀ ਧੀ ਤੇ ਭੈਣ ਤੇ ਬਿਪਤਾ ਪੈਂਦੀ ਆ ਤੇ ਇਹ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਬਣੇ। ਜੇ ਕਿਤੇ ਸਮਾਜ ਤੇ ਬਿਪਤਾ ਪੈਂਦੀ ਆ, ਕੋਈ ਆਫਤ ਆ ਗਈ ਆ, ਤੇ ਇਹ ਭਾਈ ਕਨ੍ਹਈਆ ਬਣ ਜਾਏ। ਸੋ ਦੂਜੇ ਵੱਲ ਨੂੰ ਮੈਂ ਉਂਗਲਾਂ ਕਰਦਾ, ਮੇਰੇ ਵੱਲ ਨੂੰ ਤਿੰਨ ਹੁੰਦੀਆਂ ਨੇ। ਅਸੀਂ ਆਪਣੇ ਜੀਵਨ ਦਾ ਪੱਧਰ ਉੱਚਾ ਕਰੀਏ। ਅੱਜ ਵੇਖਾ ਵੇਖੀ ਦੀ ਸਿੱਖੀ ਨੂੰ ਜ਼ਿਆਦਾ ਤਰਜੀਹ ਦਿੱਤੀ ਜਾ ਰਹੀ ਹੈ। ਸੋਸ਼ਲ ਮੀਡੀਆ ਤੇ ਜਿਹਨੇ ਵੱਧ ਪੋਸਟਾਂ ਪਾਤੀਆਂ, ਉਹ ਵੱਡਾ ਸਿੱਖ ਆ। ਨਹੀਂ, ਇੱਦਾਂ ਨਹੀਂ ਹੋ ਸਕਦਾ। ਸਿੱਖੀ ਅਪਣਾਉਣ ਦੀ ਆ, ਸਿੱਖੀ ਨੂੰ ਪਛਾਣਨ ਦੀ ਲੋੜ ਆ, ਸਿੱਖੀ ਨੂੰ ਮਾਣਨ ਦੀ ਲੋੜ ਆ। ਤੇ ਜੇ ਇੱਕ ਜਲ ਆਪਾਂ ਸਵੇਰੇ, ਖਾਲਸਾ ਜੀ ਥੋੜ੍ਹਾ ਜਿਹਾ ਧਿਆਨ ਦਿਓ, ਸਵੇਰੇ ਉੱਠ ਕੇ ਇੱਕ ਜਲ ਆਪਾਂ ਫੜਦੇ ਹਾਂ ਤੇ ਉਹ ਐਦਾਂ ਕਰਕੇ ਮੂੰਹ 'ਚ ਪਾਉਂਦੇ ਹਾਂ ਤੇ ਉਹਨੂੰ ਕਹਿੰਦੇ ਕਰੂਲੀ। ਕਰੂਲੀ ਵਾਲੇ ਜਲ ਦਾ ਤਨ ਨੂੰ ਕੋਈ ਫਾਇਦਾ ਨਹੀਂ ਹੁੰਦਾ, ਇਕੱਲੇ ਦੰਦ ਹੀ ਸਾਫ਼ ਹੁੰਦੇ ਆ। ਜਦੋਂ ਗਲਾਸ ਭਰ ਕੇ ਪੀਤਾ ਜਾਂਦਾ, ਫੇਰ ਫਾਇਦਾ ਹੁੰਦਾ, ਫਿਰ ਪ੍ਰਸ਼ਾਦੇ ਦੀ ਵਾਰੀ ਆਉਂਦੀ ਹੈ। ਜਿੱਦਾਂ ਪ੍ਰਸ਼ਾਦਾ ਛਕ ਕੇ ਤਨ ਦੀ ਭੁੱਖ ਮਿਟਦੀ ਹੈ, ਇਦਾਂ ਹੀ ਮਨ ਤੇ ਆਤਮਾ ਦੀ ਭੁੱਖ ਗੁਰਬਾਣੀ ਕਰਕੇ ਮਿਟਦੀ ਹੈ। ਜਿੱਥੇ ਤਿੰਨ ਟਾਈਮ ਪ੍ਰਸ਼ਾਦਾ ਛਕਦੇ ਹਾਂ, ਦੋ ਟਾਈਮ ਤੇ ਪੱਕਾ ਹੀ ਹੈ ਨਾ, ਤੀਜੇ ਟਾਈਮ ਵੀ ਆਪਾਂ, ਤੇ ਚੌਥਾ ਟਾਈਮ ਜਦੋਂ ਨੋਬਲਜੀਤ ਸਿੰਘ ਕੋਲ ਆਏ ਤੇ ਫਿਰ ਕਹਿੰਦੇ ਪੀਜ਼ਾ ਖਾਣਗੇ ਸਿੰਘ, ਚੌਥਾ ਵੀ ਹੋ ਜਾਂਦਾ ਨਾ। ਤੇ ਗੁਰਬਾਣੀ ਪੜ੍ਹਨ ਵੇਲੇ ਆਨਾਕਾਨੀ ਆ, ਪੜ੍ਹ ਕੇ ਵਸਾਉਣੀ ਆ। ਸੁਣਿਆ ਮੰਨਿਆ ਮਨ ਕੀਤਾ ਭਾਉ, ਇੱਥੋਂ ਸ਼ੁਰੂ ਕੀਤਾ ਸੀ। ਸਿੱਖੀ ਸਾਡੀ ਰਹਿਣੀ ਸਹਿਣੀ ਕਹਿਣੀ ਤੇ ਇੱਕੋ ਹੀ ਗੱਲ ਮੇਰੀ ਰਹਿ ਗਈ ਆ, ਸਿੰਘ ਸਭਾ ਗੁਰਦੁਆਰੇ ਦਾ ਨਾਂ ਆ, ਸਿੰਘ ਸਭਾ ਗਾਇਬ, ਡੇਰਾਵਾਦ ਭਾਰੂ, ਡੇਰਾਵਾਦ ਭਾਰੂ, ਤੇ ਇਹ ਸਾਨੂੰ ਅੱਜ ਵੀ ਮਾਰੂ ਤੇ ਕੱਲ੍ਹ ਵੀ ਮਾਰੂ। ਇੱਕ ਡੇਰੇ ਵਿਰੋਧੀਆਂ ਦੇ ਡੇਰੇ ਨੇ, ਉਹ ਚ ਬਿਆਸਾ ਹੋ ਗਿਆ, ਨੂਰ ਮਹਿਲੀਆ ਹੋ ਗਿਆ, ਭਨਿਆਰਾ ਹੋ ਗਿਆ। ਇੱਕ ਡੇਰੇ ਇਹਨਾਂ ਦੇ ਡੇਰੇ ਨੇ, ਉੱਥੇ ਵੀ ਹਿੰਦੂਤਵ ਦੀ ਮਰਯਾਦਾ ਚੱਲਦੀ ਆ, ਉੱਥੇ ਵੀ ਗਰੁੜ ਪੁਰਾਣ ਪੂਜਿਆ ਜਾਂਦਾ ਹੈ। ਅੱਜ ਸਾਨੂੰ ਸੁਚੇਤ ਹੋਣ ਦੀ ਲੋੜ ਆ, ਸਿੰਘ ਸਭਾ ਲਹਿਰ ਦੂਜੀ ਚਲਾਉਣ ਦੀ ਲੋੜ ਆ, ਗਿਆਨੀ ਦਿੱਤ ਸਿੰਘ ਤੇ ਗਿਆਨੀ ਪ੍ਰੋਫੈਸਰ ਗੁਰਮੁਖ ਸਿੰਘ ਨੂੰ ਜਿੰਦਾ ਕਰਨ ਦੀ ਲੋੜ ਆ। ਇਹ ਸਾਰੀ ਗੱਲ ਦੀ ਜਿਹੜੀ ਇੱਕੋ ਹੀ ਇਲਾਜ ਆ, ਸਿੰਘ ਸਭਾ ਲਹਿਰ ਨੂੰ ਪੁਨਰ ਸੁਰਜੀਤ ਕਰਨਾ, ਕਿਸੇ ਵੀ ਡੇਰੇ ਨੇ ਇੱਕ ਡੇਰੇ ਨੂੰ ਛੱਡ ਕੇ। ਤੇ ਉਹ ਡੇਰੇ ਦੇ ਤਾਰ ਕਿੱਥੇ ਨੇ, ਉਹ ਸਾਰਿਆਂ ਨੇ ਦੇਖ ਲਏ, ਸੁਣ ਲਏ ਵੀ ਕੀ ਉਹਨਾਂ ਨੇ ਹਰਕਤ ਕੀਤੀ ਆ ਪਿਛਲੇ ਦਿਨਾਂ 'ਚ।
ਅਖੇ ਜੀ ਮਾਨ ਸਨਮਾਨ ਨਹੀਂ ਲਿਆ ਜਾਣਾ ਗਿਆਨੀ ਕੁਲਦੀਪ ਸਿੰਘ ਕੋਲੋਂ, ਬੋਲਣ ਨਹੀਂ ਦੇਣਾ ਜੀ। ਤੇ ਜਿਹੜੇ ਪਹਿਲੇ ਜਥੇਦਾਰ ਲੱਗਦੇ ਰਹੇ ਆ, ਉਹ ਕਿਤੇ ਗੰਗਾ ਤੋਂ ਨੁਹਾ ਕੇ ਲਿਆਉਂਦੇ ਰਹੇ, ਉਹ ਵੀ ਇਹੀ ਲਾਉਂਦੇ ਰਹੇ, ਹੁਣ ਵਾਲਾ ਵੀ ਇਹਨਾਂ ਨੇ ਲਾਇਆ। ਉਹ ਗੱਲ ਕੀ ਸੀ ਕਿ ਉਹ ਗਿਆਨੀ ਦਿੱਤ ਸਿੰਘ ਉਹਨਾਂ ਵਾਲੇ ਕਾਲਜ ਚੋਂ ਪੜ੍ਹ ਗਿਆ ਉੱਥੋਂ, ਤੇ ਜਿਹੜੇ ਆਪ ਲਿਬੜੇ ਹੋਏ ਆ, ਮੈਲੇ ਆ, ਕਚੈਲੇ ਆ ਤੇ ਆਪਣਾ ਬੂਥਾ ਹੋਰ ਥਾਵਾਂ ਤੇ ਧੋਂਦੇ ਫਿਰਦੇ ਆ, ਉਹ ਅੱਜ ਸਿੱਖਾਂ ਨੂੰ ਸਮਝਾਉਣ ਦੀਆਂ ਗੱਲਾਂ ਕਰਦੇ ਨੇ। ਉਹਨਾਂ ਤੋਂ ਵੀ ਸੁਚੇਤ ਹੋਣਾ ਪੈਣਾ। ਜਿਹੜੇ ਸਿੱਖੀ ਭੇਸ ਵਿੱਚ ਮਲਾਣੇ ਬ੍ਰਾਹਮਣ ਵੜ ਗਏ ਹੋਏ ਆ, ਉਹਨਾਂ ਨੂੰ ਸਾਨੂੰ ਸਮਝਣਾ ਪਏਗਾ। ਜਿੰਨਾ ਚਿਰ ਸਿੱਖੀ ਵਿੱਚ ਵੜੇ ਹੋਏ ਬ੍ਰਾਹਮਣ ਅਸੀਂ ਸਿੱਖੀ ਵਿੱਚੋਂ ਬਾਹਰ ਨਹੀਂ ਕੱਢਦੇ, ਓਨਾ ਚਿਰ ਕੌਮੀ ਘਰ ਦੀ ਪ੍ਰਾਪਤੀ ਨਾਮੁਮਕਿਨ ਹੈ। ਤੇ ਮੈਂ ਦੋ ਕੁ ਨਾਅਰੇ ਮਾਰਨੇ ਆ। ਜੂਨ 84 ਦੇ ਸ਼ਹੀਦ ਕੀ ਚਾਹੁੰਦੇ ਆ?
ਖਾਲਿਸਤਾਨ।
ਹਾਂ, ਮੈਨੂੰ ਨਾ ਕਿਹੋ ਭਰਾਵੋ, ਹੁਣ ਮਾਰ ਲਓ ਜਿੰਨੇ ਮਾਰਨੇ ਆ। ਜੂਨ 84 ਦੇ ਸ਼ਹੀਦ ਸਿੰਘ ਕੀ ਚਾਹੁੰਦੇ?
ਖਾਲਿਸਤਾਨ।
ਸਾਡੀ ਜਿੰਦ ਸਾਡੀ ਜਾਨ।
ਖਾਲਿਸਤਾਨ।
ਜਾਂ ਸਾਡੀ ਜਿੰਦ ਸਾਡੀ ਜਾਨ।
ਖਾਲਿਸਤਾਨ, ਖਾਲਿਸਤਾਨ।
ਖਾਲਿਸਤਾਨ, khalsa raj, ਜਿਹੜਾ ਸਾਡੇ ਨੰਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਫਰਜ਼ੰਦ ਕੋਲੋਂ ਖੋਹਿਆ ਗਿਆ khalsa raj, ਉਹ ਅਸੀਂ ਲੈਣ ਦੀ ਅੱਜ ਅਰਦਾਸ ਕਰਦੇ ਹਾਂ। ਉਹ ਲਿਆ ਤਾਂ ਹੀ ਜਾਣਾ ਜਦੋਂ ਅਸੀਂ ਗੁਰਬਾਣੀ ਦੇ ਵਿੱਚ ਓਤ ਪੋਤ ਹੋ ਗਏ। ਆਓ ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।